ਤਰਨਤਾਰਨ ਇਲਾਕੇ ਵਿੱਚ ਖੜੇ ਆ ਤੇ ਹਰੀਕੇ ਹੈਡ ਤੋਂ ਜਿਹੜਾ ਪਾਣੀ ਆਉਂਦਾ, ਉੱਥੇ ਹੀ ਜਿੱਦਾਂ ਆ ਵੀ ਪਰਿਵਾਰ ਇੱਕ ਰਹਿੰਦਾ ਆ ਤੇ ਇਹਨਾਂ ਨੂੰ ਵੀ ਪੁੱਛਦੇ ਆ। ਅਹ ਬਜ਼ੁਰਗੋ, ਹੁਣ ਕਿੱਦਾਂ ਦੇ ਹਾਲਾਤ ਆ ਗਾ? ਕਣਕ ਕੁਣਕ ਬੀਜੀ ਜਾਊਗੀ?
ਆ ਕਣਕ ਤਾਂ ਸਭ ਦੀ ਬੀਜੀ ਜਾਊਗੀ, ਕਣਕ ਤਾਂ ਪੈਲੀ ਸੁੱਕ ਗਿਆ ਵਾ, ਬੀਜੀ ਜਾਊਗੀ।
ਤੇ ਪਾਣੀ ਜਿੱਦਾਂ ਮਤਲਬ ਜਦੋਂ ਇੱਕ ਵਾਰੀ ਆਇਆ ਸੀ, ਉਦੋਂ ਕਿੰਨਾ ਚਿਰ ਰਿਹਾ ਇੱਥੇ?
ਇਹਦੇ ਘੱਟ ਤੋਂ ਘੱਟ ਮਹੀਨਾ ਦੇ ਲੱਗ ਬੰਨੇ ਰਿਹਾ, ਮਹੀਨੇ ਉੱਤੇ ਹੀ ਰਿਹਾ।
ਤੇ ਇੱਕ ਵਾਰੀ ਪਾਣੀ ਜਿੱਦਾਂ ਉੱਤਰ ਵੀ ਗਿਆ ਸੀ, ਉਦੋਂ ਬਾਅਦ 'ਚ ਫੇਰ ਵੀ ਆਇਆ ਪਾਣੀ?
ਜੇਕਰ ਪਿਆ ਉਹਦੇ ਵੱਟ ਬੱਧੀ, ਉੱਥੋਂ ਟੁੱਟ ਗਈ ਵੱਟ ਜਦੋਂ ਪਾਣੀ ਆਇਆ ਸੀ। ਹੁਣ ਪਾਣੀ ਇੱਕ ਵਾਰ ਫੇਰ ਪੈਲੀ 'ਚ ਵੜਨ ਪਿਆ ਤਾਂ ਅਸੀਂ ਭੱਜ ਕੇ ਬੱਧੀ ਵੱਟ ਤੇ ਹੁਣ ਸਾਡਾ ਫੇਰ ਰੁਕਿਆ, ਬਚਾਅ ਹੋ ਗਿਆ। ਦੁਬਾਰਾ ਪਾਣੀ ਕੱਲ੍ਹ ਸਾਡੇ ਪਰਸੋਂ ਪਾਣੀ।
ਤੇ ਤੁਸੀਂ ਐਨ ਬੰਨ ਦੇ ਉੱਤੇ ਰਹਿੰਦੇ ਆ ਜੀ?
ਇੱਕਦਮ ਬੰਦ, ਉਹ ਸਾਹਮਣੇ ਕੋਠੇ।
ਅੱਛਾ, ਉਹ ਤੁਹਾਡੇ ਕਮਰੇ ਆ ਨਾ ਉੱਧਰ?
ਹਾਂਜੀ ਹਾਂਜੀ।
ਤੇ ਕੋਈ ਜਿੱਦਾਂ ਸਹਾਇਤਾ ਵਗੈਰਾ ਹੋਈ ਕੋਈ?
ਫਾਇਦਾ ਇਹੋ ਜਿਹਾ ਵੀਰ ਆਉਂਦੇ ਰਹੇ ਆ, ਤੂੜੀ ਜਾਂ ਚਾਰ ਇਹ ਤਾਂ ਦਿੱਤੀ ਗਏ, ਕੋਈ ਥੋੜ੍ਹੇ ਪੈਸੇ ਵੀ ਐਰ ਕੇ ਅੱਗੇ ਨਹੀਂ ਕਰੀ ਐਰ ਕੇ ਪੈਸੇ ਵੀ ਥੋੜ੍ਹੇ ਥੋੜ੍ਹੇ ਲੋਕ ਆਉਂਦੇ ਰਹੇ, ਜਿਸ ਤਰ੍ਹਾਂ ਵੀ ਕਿਸੇ ਨੇ ਪੰਜ ਦੇ ਦਾ, ਕਿਸੇ ਨੇ ਦੋ ਦੇ ਦਾ, ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਸਹਾਇਤਾ ਸਾਨੂੰ ਆਉਂਦੀ ਰਹੀ ਹੈ।
ਤੇ ਮਤਲਬ ਤੁਹਾਡਾ ਹੁਣ ਜਿੱਦਾਂ ਬੀਜ ਬੂਜ ਹੋ ਜਾਊਗਾ ਦੁਬਾਰਾ ਉਹਦੇ ਨਾਲ ਜੀ, ਕਿ ਹਜੇ ਵੀ ਸਹਾਇਤਾ ਦੀ ਲੋੜ ਆ?
ਆ ਵੀ ਬੀਜ ਸਾਨੂੰ ਬਾਬਿਆਂ ਦੇ ਦਿੱਤਾ, ਜਿਹੜੇ ਬਾਬੇ ਨਾ ਦੂਜੇ ਖਡੂਰ ਸਾਹਿਬ ਵਾਲੇ, ਉਹਨਾਂ ਨੇ ਸਾਨੂੰ ਬੀਜ ਦੇ ਦਿੱਤਾ ਵਾ, ਪੈਲੀ ਜਿੰਨੀ ਸਾਡੀ ਹੈਗੀ ਉਹਨਾਂ ਨੇ ਸਾਨੂੰ ਦੇ ਦਿੱਤਾ ਵਾ ਸਾਰਿਆਂ ਨੂੰ।
ਹਾਂਜੀ।
ਤੇ ਬਾਕੀ ਆ ਪੈਲੀ ਪੱਧਰੀ ਪੁੱਧਰੀ ਮਾੜੀ ਮੋੜ ਕਰਨੀ ਆ ਜਾਂ ਵਾਹੁਣ ਮੋਹਣ ਨੂੰ, ਇਹ ਹੁਣ ਖਰਚਾ ਖੁਰਚਾ ਚਲੋ ਜਿਸ ਤਰ੍ਹਾਂ ਕੋਈ ਮਹਾਰਾਜ ਹਾਲ ਟਾਈਮ ਸਾਰੂ ਸਾਰ ਲੈਣਾ।
ਇਹ ਅੱਛਾ ਜੀ। ਚਲੋ ਮਹਾਰਾਜ ਦੇ ਆਸਰੇ ਹੀ ਆ ਸਾਰਾ ਕੁਝ ਹਨਾ।
ਹਾਂਜੀ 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 ਹਾਂਜੀ।
ਤੇ ਉਹ ਦੁੱਖ ਉਹਨੇ ਦਿੱਤਾ, ਕਟੋ ਕਟਾਊਗਾ ਵੀ।
ਹਾਂਜੀ ਹਾਂਜੀ, ਸਭ ਕੁਝ ਚੜ੍ਹਦੀ ਕਲਾ ਹੋਈ, ਨਹੀਂ ਕੋਈ ਗੱਲ ਨਹੀਂ।
ਨਾਲੇ ਮਾਝੇ ਵਾਲੇ ਉਦਾਂ ਵੀ ਹੌਸਲੇ ਵਾਲੇ ਆ, ਦੁੱਖ ਝੱਲਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਮਾਤਾ, ਜਦੋਂ ਇਹਦਾ ਪਹਿਲੀ ਵਾਰ ਜਦੋਂ ਪਾਣੀ ਆਇਆ ਸੀ, ਉਦੋਂ ਤੁਹਾਨੂੰ ਡਰ ਨਹੀਂ ਲੱਗਾ ਸੀਗਾ ਜਿੱਦਾਂ ਇੰਨਾ ਪਾਣੀ ਇੱਕਦਮ ਆ ਗਿਆ? ਕਿੰਨੇ ਕਿੰਨੇ ਫੁੱਟ ਆ ਗਿਆ ਸੀ?
ਤੇ ਵੀਰੇ ਹਰ ਸਾਲ ਹੀ ਆਉਂਦਾ, ਫਿਰ ਡਰ ਗਏ ਤੇ ਕੀ ਕਰਗੇ?
ਮਤਲਬ ਤੁਸੀਂ ਤੁਹਾਨੂੰ ਉਹ ਮਤਲਬ ਉਹ ਚੀਜ਼ ਦੇਖਣ ਦੀ ਆਦਤ ਪੈ ਗਈ ਆ।
ਆਦਤ ਪੈ ਗਈ, ਸਾਨੂੰ ਪਤਾ ਹੁੰਦਾ ਇੰਨਾ ਆਉਣਾ ਹੀ ਆਉਣਾ।
ਤੇ ਐਤਕੀ ਇਦਾਂ ਅੱਗੇ ਨਾਲੋਂ ਜ਼ਿਆਦਾ ਆਇਆ?
ਜ਼ਿਆਦਾ ਆਇਆ।
ਤੇ ਅੱਗੇ ਇਦਾਂ ਸਹਾਇਤਾ ਹੁੰਦੀ ਰਹੀ ਜਿੱਦਾਂ ਵੀ ਹੁਣ ਹੋਈ ਹੈ?
ਤੇਈ ਚ ਹੋਈ ਸੀ ਤੇ ਐਤਕੀ ਹੋਈ, ਅੱਗੇ ਨਹੀਂ ਕਦੀ ਹੋਈ।
ਮਤਲਬ ਪਾਣੀ ਹਰੇਕ ਸਾਲ ਹੀ ਆਉਂਦਾ?
ਹਾਂ, ਹਰ ਇੱਕ ਸਾਲ ਹੀ ਆਉਂਦਾ।
ਇਹਦਾ ਕਾਰਨ ਕੀ ਆ ਮਾਤਾ?
ਕਾਰਨ ਇਹੋ ਹੀ ਆ, ਹੇਠ ਤੋਂ ਪਾਣੀ ਛੱਡ ਦਿੰਦੇ ਆ।
ਜ਼ਿਆਦਾ ਤੇ ਫਿਰ।
ਅੱਛਾ ਜੀ।
ਇੱਕਦਮ ਪਹਿਲੋਂ ਪਿੱਛੇ ਡੱਕ ਦਾ ਦਿੰਦੇ ਆ, ਪਿਛਲੇ ਬੰਦੇ ਪਾਣੀ ਪੂਣੀ ਜ਼ਿਆਦਾ ਪਾਣੀ ਆ ਜਾਂਦਾ, ਜਿੱਦਾਂ ਪਿਛਲੇ ਬੰਨੇ ਆਪਣੇ ਆਇਆ ਸੀਗਾ ਬਾਊਪੁਰ, ਉਹਦੇ ਲੋਕੀ ਬਹੁਤ ਡੁੱਬੇ ਪਹਿਲੋਂ।
ਹਾਂਜੀ। ਹਾਂਜੀ।
ਤੇ ਆ ਬਾਅਦ ਦੇ ਵਿੱਚ ਜਦੋਂ ਪਾਣੀ ਗਾਂਹ ਛੱਡਿਆ, ਫਿਰ ਆ ਸਾਡਾ ਇਲਾਕਾ ਡੁੱਬ ਗਿਆ ਸਾਰਾ ਹੀ। ਸਾਡੇ ਬੰਨ ਨੂੰ ਵੀ ਬੜਾ ਖਤਰਾ ਰਿਹਾ, ਬੰਨ ਵੀ ਬੜਾ ਤਕੜਾ ਕਿ ਬਾਬਿਆਂ ਨੇ ਬਚਾਇਆ ਵਾ, ਜਾਣੀ ਬੜੀ ਸੰਗਤ ਲੱਗੀ ਰਹੀ ਹੈ। ਦੋਵਾਂ ਤਿੰਨਾਂ ਥਾਵਾਂ ਤੋਂ ਦਰਿਆ ਤੋੜਨ ਪਿਆ ਤੇ ਜਾਣੀ ਬਚ ਜਾਂਦੇ ਰਹੇ। ਇਹ ਬੰਦਾ ਪਰਲਾ ਬੰਨਾ ਬਚ ਗਿਆ ਸਾਡਾ, ਉਧਰ ਪਾਣੀ ਨਹੀਂ ਗਿਆ।
ਮਤਲਬ ਜੇ ਟੁੱਟ ਜਾਂਦਾ ਤਾਂ ਫਿਰ ਉਹ ਵੀ ਜਾਂਦਾ ਲੱਗਣਾ ਸੀ।
ਫੇਰ ਉਹ ਵੀ ਜਾਂਦਾ, ਫੇਰ ਤਾਂ ਬਹੁਤ ਪਿੰਡ ਡੁੱਬਦੇ।
ਤੇ ਉਦਾਂ ਡੁੱਬੇ ਕਿੰਨੇ ਕੁ ਪਿੰਡ ਆ ਇਸ ਵੇਲੇ?
ਐ ਇਲਾਕੇ ਤੋਂ ਮੁੜ ਕੇ ਜੱਲੋ ਗਏ ਆ, ਜਾਂ ਤਾਂ ਸਾਡੀਆਂ ਸਭਰਾ ਪਿੰਡ ਦੀਆਂ ਬਈਕਾਂ ਬੂਕਾਂ ਵਾ, ਅੱਗੇ ਪਿੱਛੇ ਘੜੋਮਾਂ ਘੜੋਮ ਦੀਆਂ ਬਈਕਾਂ ਡੁੱਬੀਆਂ। ਪਿੰਡ ਐ ਇਲਾਕੇ ਐ ਬੰਨੇ ਪਿੰਡ ਨਹੀਂ ਕੋਈ ਡੁੱਗਾ। ਗਾਂਹ ਜਾ ਕੇ ਜਿਹੜਾ ਵਾ ਜੰਡਿਆਲਾ ਪਿੰਡ ਆ, ਉਧਰ ਗਾਂਹ ਅੱਗੇ ਬੰਨੇ ਜਾ ਕੇ ਉਧਰ ਉਹ ਡੁੱਬੇ ਆ।
ਬਾਬਾ, ਬੈਕਾਂ ਕਿਹਨੂੰ ਕਹਿੰਦੇ ਆ? ਜਿੱਦਾਂ ਅਸੀਂ ਤਾਂ ਦੁਆਬੇ ਚੋਂ ਆ, ਸਾਨੂੰ ਪਤਾ ਨਹੀਂ।
ਬਹਿ ਬਹਿ ਜਿਸ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਮੱਝਾਂ ਮੱਝਾਂ ਇੱਥੇ ਰੱਖਦੇ, ਇੱਥੇ ਬੈਠੇ ਆ।
ਅੱਛਾ, ਸਾਡੇ ਖੂਹ ਕਹਿ ਦਿੰਦੇ ਆ।
ਹਾਂ, ਉੱਥੇ ਅਸੀਂ ਇਹਨੂੰ ਬਹਿ ਕਹਿ ਦਿੰਦੇ ਆ, ਜਾਂ ਕਈ ਬੰਦੇ ਡੇਰਾ ਵੀ ਕਹਿ ਦਿੰਦੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਤੇ ਅਸੀਂ ਇਹਨੂੰ ਇੱਥੇ ਬਹਿ ਬਹਿ ਦੇ ਵਿੱਚ ਬੈਠੇ ਆ। ਇਹ ਕ- ਪਿੰਡ ਤੋਂ ਜਿਹੜੀ ਬਾਹਰ ਚੀਜ਼ ਆ, ਉਹਨੂੰ ਅਸੀਂ ਬਹਿ ਕਹਿ ਦਿੰਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਇਸ ਤਰ੍ਹਾਂ ਚੜ੍ਹਦੀ ਕਲਾ ਜੀ।